ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਠੇ ਕੋਹਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਦਾ ਪਿੰਡ ਆ ਦੋਸਤੋ, ਤੇ ਇਧਰਲੇ ਪਾਸੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇਹ ਅਖੀਰਲਾ ਪਿੰਡ, ਬਠਿੰਡੇ ਦਾ ਅਖੀਰਲਾ ਪਿੰਡ ਰਹਿ ਜਾਂਦਾ ਤੇ ਉਦੋਂ ਅੱਗੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੈ ਜਾਂਦਾ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ, ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਜਰੂਰ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਿਹਾ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਪ੍ਰਕਾਸ਼ ਸਿੰਘ ਜੀ।
ਪ੍ਰਕਾਸ਼ ਸਿੰਘ। ਪ੍ਰਕਾਸ਼ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ 96530 ਜੀ।
96530।
16296 ਜੀ।
16296। ਇਹ ਝੋਟੀ ਬਾਈ ਆਪਣੇ ਘਰ ਦੀ ਹੈ ਨਾ?
ਨਾ, ਘਰ ਦੀ ਹੈ ਜੀ।
ਤੇ ਖੇਤੀਬਾੜੀ ਦਾ ਕਾਰੋਬਾਰ ਆਪਣਾ?
ਹਾਂਜੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ। ਤੇ ਕਿੰਨੇ ਕੁ ਦਿਨ ਲੈਂਦੀ ਹੈ ਵੀਰੇ ਇਹ?
ਵੀਰੇ, ਇਹਦੇ ਹੈਗੇ ਆ ਹਜੇ ਹਫਤਾ 10 ਦਿਨ ਕੱਢਦੀ ਹੈ ਜੀ।
10 ਦਿਨ ਕੱਢਦੀ ਆ, ਹਜੇ ਕੱਚੀ ਆ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਸੀਮਨ ਇਹਦੇ ਸਿਕੰਦਰ ਦਾ ਲੱਗਿਆ ਵੀਰੇ।
ਲੱਗਿਆ ਬਾਈ ਜੀ? ਸਿਕੰਦਰ ਦਾ, ਠੀਕ ਹੈ ਬਾਈ ਜੀ। ਤੇ ਇਹ ਲక్ష్ਮੀ ਡੇਅਰੀ ਫਾਰਮਿੰਗ ਵਾਲਿਆਂ ਦਾ ਬੁੱਲ ਆ ਤੇ ਬਹੁਤ ਚੰਗੇ ਬੱਚੇ ਆਉਂਦੇ ਆ ਇਹਦੇ। ਲਓ ਵੀ ਸੱਜਣੋ, ਦੇਖ ਸਕਦੇ ਹੋ ਗੋਲ ਸਿੰਗ ਦੀ ਆ, ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਆ। ਕਿੰਨਾ ਕੁ ਦੁੱਧ ਕੱਢਿਆ ਬਾਈ ਪਹਿਲੇ ਸੂਏ ਨੇ?
ਪਹਿਲੇ ਸੂਏ ਜੀ ਨੇ 15 ਲੀਟਰ ਝੋਟੀ ਦੁੱਧ ਕੱਢਿਆ ਜੀ।
15 ਲੀਟਰ। ਐਤਕੀ ਕੱਢ ਦੂ 18 17?
ਹਾਂਜੀ ਹਾਂਜੀ, ਖੁੱਲਾ ਜੀ।
ਲਓ ਵੀ ਸੱਜਣੋ, ਝੋਟੀ ਠੰਡੀ ਸੀਲ ਆ ਬਾਈ, ਹੱਥ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਠੰਡੀ ਸੀਲ ਪੂਰੀ ਜੀ। ਪੂਰੀ ਠੰਡੀ ਸੀਲ।
ਜੇ ਕਿਸੇ ਨੇ ਛੋਟੇ ਬੱਚਿਆਂ ਵਾਲੇ ਘਰੇ ਲਿਜਾਣੀ ਆ ਤਾਂ ਦੋਸਤੋ ਤੁਹਾਨੂੰ ਚੰਗੀ ਆ। ਕੱਦ ਕਾਠ ਬਹੁਤ ਆ, ਸੀਲ ਸਲੱਗ ਕਰਮ ਵਾਲੀ ਬਹੁਤ ਜ਼ਿਆਦੇ ਆ, ਪੁੱਠ ਪੋੜਾ ਬਹੁਤ ਚੰਗਾ। ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਨਾਂ ਪਾਸਿਆਂ ਤੋਂ। ਤੁਹਾਨੂੰ ਪਹਿਲਾਂ ਥਣ ਦਿਖਾ ਦਈਏ। ਦੇਖ ਸਕਦੇ ਹੋ ਮਿੱਤਰੋ, ਥਣ ਚਾਰੇ ਬਰਾਬਰ ਆ, ਵਿਰਲ ਚੰਗੀ ਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ। ਹਵਾਨਾ ਭਰਦੀ ਆਉਂਦੀ ਆ, ਹਜੇ 10 ਤੋਂ 12 ਦਿਨ ਇਹਨੇ ਲੈ ਜਾਣੇ ਆ।
ਆਰਾਮ ਨਾਲ ਕਰੋ ਜੀ।
ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਹੌਲੀ।
ਆਏਂ ਮੋੜ ਲੈਣ ਫਿਰ, ਐਂ ਭੱਜ
ਉੱਥੇ ਹੀ ਲੈ ਚਲੋ। ਲਓ ਵੀ ਸੱਜਣੋ, ਹਵਾਨਾ ਬਣਾਉਂਦੀ ਆਉਂਦੀ ਆ ਤੇ ਹਵਾਨਾ ਬਾਈ ਕਹਿੰਦਾ ਵੀ ਪੂਰਾ ਭਰਦੀ ਆ। ਤੇ 16-17 ਲੀਟਰ ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ ਕੱਢਿਆ, 15 ਲੀਟਰ, ਪਰ 15 ਲੀਟਰ ਦੀ ਗਾਰੰਟੀ ਆ ਬਾਈ ਕਹਿੰਦਾ ਵੀ ਪਹਿਲੇ ਸੂਏ ਦੀ, ਤੇ ਐਤਕੀ ਇਹ 18-17 ਨੂੰ ਹੱਥ ਮਾਰ ਜੂਗੀ। ਚੱਲ ਬਾਈ ਬੰਨ।
ਬੰਨ ਗਈ।
ਹਾਂਜੀ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਇਹਦਾ ਫੋਨ ਤੇ ਰੇਟ ਹੋਊਗਾ ਵੀਰੇ।
ਠੀਕ ਹੈ ਜੀ। ਲਓ ਵੀ ਸੱਜਣੋ, ਜਿਸ ਵੀ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਆ, ਦੂਜਾ ਸੂਆ ਤੇ ਫੋਨ ਤੇ ਮੁੱਲ ਹੋ ਜਾਣਾ, ਬਾਈ ਨਾਲ ਸੰਪਰਕ ਕਰ ਲਿਓ। ਉੱਪਰਲੇ ਪਾਸੇ ਨੰਬਰ ਬਾਈ ਦਾ ਲੱਗਿਆ ਤੇ ਹੇਠਲੇ ਪਾਸੇ ਨੰਬਰ ਸਾਡਾ ਲੱਗਿਆ। ਜੇ ਕਿਸੇ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।